ਆਹ ਸਾਂਢ ਸੀ ਜਿਹੜਾ ਉਸ ਸਮੇਂ ਲੜ ਰਿਹਾ ਸੀ ਦੂਜੇ ਸਾਂਢ ਦੇ ਨਾਲ, ਜਿੱਥੇ ਕਿ Rajvir Jawanda ਦੇ ਭਿਆਨਕ ਐਕਸੀਡੈਂਟ ਹੋਇਆ। ਇਹ ਤਸਵੀਰ ਤੁਸੀਂ ਦੇਖ ਲਓ ਕਿ Rajvir Jawanda ਜਦੋਂ ਐਕਸੀਡੈਂਟ ਦੀ ਲਪੇਟ ਦੇ ਵਿੱਚ ਆਇਆ ਤਾਂ ਆਹੀ ਸਾਂਢ ਲੜਦੇ ਸੀ। ਮੌਕੇ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਤਾਂ ਕਾਫੀ ਜਿਹੜੀ ਸੱਟਾਂ ਲੱਗੀਆਂ ਨੇ ਗੰਭੀਰ, ਤਾਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ Rajvir Jawanda. ਤਾਂ ਲਗਾਤਾਰ ਉਹਨਾਂ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਪਰ ਤੁਸੀਂ ਦੇਖੋ ਕਿ ਇੱਕ ਸਾਂਢਾਂ ਦੀ ਲੜਾਈ ਦੇ ਪਿੱਛੇ ਇੱਕ ਪੰਜਾਬੀ ਨੌਜਵਾਨ ਗਾਇਕ ਜਿਹੜਾ ਗੰਭੀਰ ਜ਼ਖਮੀ ਹੋ ਗਿਆ। ਪੂਰੇ ਪੰਜਾਬ ਭਰ ਤੋਂ ਉਹਨਾਂ ਲਈ ਅਰਦਾਸਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਨੂੰ ਲੈ ਕੇ ਸਿਧਾਰਥ, ਇਹੀ ਸਾਂਢ ਜਿਹੜੇ ਲਗਾਤਾਰ ਇਸ ਜਗ੍ਹਾ ਉੱਤੇ ਘੁੰਮਦੇ ਰਹਿੰਦੇ ਨੇ ਰੋਡਾਂ ਦੇ ਉੱਤੇ?
ਜੀ, ਇਹ ਡੇਲੀ ਦਾ ਕੰਮ ਹੈ ਇਹਨਾਂ ਦਾ, ਸਾਂਢਾਂ ਦਾ। ਡੇਲੀ ਉਰੇ ਲੜਾਈ ਹੁੰਦੀ ਹੈ। ਤੇ ਖੱਡੇ ਇੰਨੇ ਨੇ ਬਈ ਬਾਈਕ ਚਲਾਉਣਾ ਤਾਂ ਇੱਧਰ ਦੁੱਭਰ ਹੋਇਆ ਵਾ ਬਿਲਕੁਲ ਹੀ। ਤੇ ਡੇਲੀ ਸ਼ਾਮ ਦਾ ਟਾਈਮ ਹੈ, ਸ਼ਾਮ ਨੂੰ ਤੁਸੀਂ ਵੇਖ ਲਿਓ, ਡੇਲੀ ਖੜੇ ਹੋਣਗੇ ਇਸ ਰੋਡ ਤੇ।
ਪੰਜੌਰ ਨਾਲਾਗੜ੍ਹ ਰੋਡ ਹੈ, ਜਿਸ ਜਗ੍ਹਾ ਉੱਤੇ Rajvir Jawanda ਦਾ ਭਿਆਨਕ ਐਕਸੀਡੈਂਟ ਹੋਇਆ। ਤਾਂ ਇਸ ਜਗ੍ਹਾ ਦੇ ਉੱਤੇ ਸਾਂਢ ਲੜ ਰਹੇ ਸੀ। ਦੱਸਿਆ ਜਾ ਰਿਹਾ ਕਿ ਸਾਂਢ ਲੜਦੇ ਹੋਏ ਬਲੈਰੋ ਗੱਡੀ ਬ੍ਰੇਕ ਮਾਰਦੀ, ਉਸ ਤੋਂ ਬਾਅਦ Rajvir Jawanda ਦਾ ਮੋਟਰਸਾਈਕਲ ਵੱਜਦਾ ਹੈ। ਤਾਂ ਇਹ ਪੰਜੌਰ ਮਾਣਕਪੁਰ ਰੋਡ ਹੈ, ਜਿੱਥੇ ਕਿ ਦੱਸ ਦਿੰਦੇ ਹਾਂ ਕਿ ਠੇਕੇ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ ਸੀ। ਪੁਲਿਸ ਮੁਲਾਜ਼ਮਾਂ ਨਾਲ ਸਾਡੀ ਗੱਲਬਾਤ ਹੋਈ ਹੈ, ਪਰ ਇਹ ਸਾਂਢ ਨੇ ਇਹਨਾਂ ਦੇ ਇੱਕ ਹੋਰ ਸਾਥੀ ਸੀ ਜੋ ਕਿ ਦੋਨੇ ਲੜ ਰਹੇ ਸੀ, ਤਾਂ ਉਸ ਤੋਂ ਬਾਅਦ ਜਾ ਕੇ Rajvir Jawanda ਦਾ ਐਕਸੀਡੈਂਟ ਹੋਇਆ। ਇਹ ਤਸਵੀਰ ਦਿਖਾ ਦਿਓ ਸੁਮਿਤ। ਇਸ ਹਾਦਸੇ ਦੇ ਕਾਰਨ ਤੁਸੀਂ ਦੇਖੋ ਕਿ ਕਾਫੀ ਪੰਜਾਬ ਦੇ ਵਿੱਚ ਹੁਣ ਦੁਆਵਾਂ Rajvir Jawanda ਲਈ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖੋ ਕਿ ਲਗਾਤਾਰ ਅਵਾਰਾ ਜਿਹੜੇ ਪਸ਼ੂ ਨੇ ਰੋਡਾਂ ਦੇ ਉੱਤੇ ਘੁੰਮ ਰਹੇ ਨੇ, ਜਿਸ ਕਾਰਨ ਕਾਫੀ ਵੱਡੇ ਹਾਦਸੇ, ਕਾਫੀ ਲੋਕਾਂ ਦੀਆਂ ਮੌਤਾਂ ਹੋ ਗਈਆਂ। ਇਸ ਸਾਂਢ ਕਰਕੇ ਜਿਹੜੀ ਅੱਜ Rajvir Jawanda ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ, ਜਿਸ ਤੋਂ ਬਾਅਦ ਜਾ ਕੇ ਲਗਾਤਾਰ ਦੁਆਵਾਂ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਹ ਤਸਵੀਰ ਤੁਹਾਨੂੰ ਪੰਜੌਰ ਬੱਦੀ ਰੋਡ ਹੈ, ਨਾਲਾਗੜ੍ਹ ਰੋਡ ਹੈ, ਜਿੱਥੇ ਕਿ ਇਹ ਹਰਿਆਣੇ ਵਿੱਚ ਪੈਂਦਾ ਹੈ। ਤਾਂ ਇਸ ਸਾਂਢ ਦੇ ਕਾਰਨ ਜਿਹੜਾ ਅੱਜ ਤੁਸੀਂ ਦੇਖੋ ਕਿ ਪੂਰੇ ਦੇਸ਼ ਭਰ ਦੇ ਵਿੱਚ ਜੋ Rajvir Jawanda ਦੇ ਨਾਲ ਐਕਸੀਡੈਂਟ ਹੋਇਆ ਤਾਂ ਇਸ ਸਾਂਢ ਦੇ ਕਾਰਨ ਹੋਇਆ। ਤੁਸੀਂ ਦੇਖੋ ਕਿ ਹੁਣ ਵੀ ਕਿਵੇਂ ਇਹ ਆਪਣੇ ਲੜਾਈ ਵਾਲਾ ਰੂਪ ਧਾਰਨ ਕਰ ਰਹੇ ਨੇ, ਕਿਉਂਕਿ ਇਹਨਾਂ ਦੇ ਨਾਲ ਦਾ ਹੋਰ ਜਿਹੜਾ ਇੱਕ ਸਾਂਢ ਹੈ ਤਾਂ ਉਹ ਇਸ ਜਗ੍ਹਾ ਉੱਤੇ ਲੜੇ ਸੀ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਉਸੇ ਜਗ੍ਹਾ ਅਜੇ ਵੀ ਇਹ ਸਾਂਢ ਇੱਥੇ ਹੀ ਮੌਜੂਦ ਨੇ, ਹੋਰ ਕਿਸੇ ਵਿਅਕਤੀ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਕਿਸੇ ਨੂੰ ਹਸਪਤਾਲ ਪਹੁੰਚਾਈਏ, ਕਿਉਂਕਿ ਰੋਜ਼ਾਨਾ ਹੀ ਹਾਦਸੇ ਵਾਪਰ ਰਹੇ ਨੇ। ਇਹਨਾਂ ਹਾਦਸਿਆਂ ਕਾਰਨ ਕਈ ਲੋਕਾਂ ਦੀਆਂ ਹੁਣ ਤੱਕ ਮੌਤਾਂ ਹੋ ਗਈਆਂ, ਪਰ ਪ੍ਰਸ਼ਾਸਨ ਕੋਈ ਇਹਨਾਂ ਅਵਾਰਾ ਪਸ਼ੂਆਂ ਵੱਲ ਧਿਆਨ ਨਹੀਂ ਦੇ ਰਿਹਾ। ਤਾਂ ਇਸੇ ਨੂੰ ਲੈ ਕੇ ਤਸਵੀਰ ਤੁਹਾਨੂੰ ਮੌਕੇ ਦੀ ਦਿਖਾਈ ਹੈ। ਇਸੇ ਰੋਡ ਦੇ ਉੱਤੇ ਇਸੇ ਜਗ੍ਹਾ Rajvir Jawanda ਜੋ ਕਿ ਐਕਸੀਡੈਂਟ ਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਨੂੰ ਨਜ਼ਦੀਕ ਦੇ ਹਸਪਤਾਲ ਪਹੁੰਚਾਇਆ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹਾਲਤ ਸੀ ਉਹ ਕਾਫੀ ਗੰਭੀਰ ਸੀ। ਫਿਰ ਉਹਨਾਂ ਨੂੰ 6 ਸੈਕਟਰ ਪੰਚਕੂਲਾ, ਪੰਚਕੂਲੇ ਤੋਂ ਰੈਫਰ ਕਰਕੇ ਫੋਰਟਿਸ ਹਸਪੀਟਲ ਮੋਹਾਲੀ ਪਹੁੰਚਾਇਆ ਗਿਆ, ਜਿੱਥੇ ਕਿ ਹੁਣ ਲਗਾਤਾਰ ਉਹਨਾਂ ਦਾ ਇਲਾਜ ਚੱਲ ਰਿਹਾ, ਡਾਕਟਰ ਟੀਮਾਂ ਲੱਗੀਆਂ ਹੋਈਆਂ ਨੇ। ਰਾਤ ਬੀਤ ਗਈ ਤਾਂ ਹੁਣ ਦੱਸਿਆ ਕਿ ਮੂਵਮੈਂਟ ਹੋਈ ਹੈ ਤਾਂ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ ਹੈ। ਪਰ ਇਹ ਰੋਡ ਲਿੰਕ ਰੋਡ ਹੈ, ਸਿੰਗਲ ਰੋਡ ਹੈ, ਜਿੱਥੇ ਕਿ ਬਹੁਤ ਹੀ ਟ੍ਰੈਫਿਕ ਹੁੰਦੀ ਹੈ ਬੱਦੀ ਨਾਲਾਗੜ੍ਹ ਜਾਣ ਵਾਸਤੇ, ਜਿਸ ਕਾਰਨ ਇਸ ਜਗ੍ਹਾ ਉੱਤੇ ਹਮੇਸ਼ਾ ਵੱਡੇ ਵੱਡੇ ਹਾਦਸੇ ਵਾਪਰਦੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।